ਜੀਵ ਆਪਣੇ ਕੀਤੇ ਹੋਏ ਕਰਮਾਂ ਨੂੰ ਬਾਰ-ਬਾਰ ਭੋਗਦਾ ਹੈ, ਭਾਵ ਆਪਣਾ ਬੀਜਿਆ ਹੋਇਆ ਆਪ ਹੀ ਖਾਂਦਾ ਹੈ। ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਜੋ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਧਰਮ ਦੇ ਅਨੁਸਾਰ ਕਾਰਜ ਕਰਦੇ ਹਾਂ ਤੇ ਉਹ ਕਾਰਜ ਸਾਡਾ ਸਫਲਾ ਹੋ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਹੇ ਜੀਵ, ਆਪਣਾ ਬੀਜ ਤੂੰ ਆਪ ਹੀ ਖਾਵਤ ਹੈ ਬਹੁ ਬਾਰ, ਤੇਰਾ ਹੀ ਤੁਝ ਸੌਂਪਤਾ ਬਹਿ ਦਾਤਾ ਕਰਤਾਰ। ਜੀਵ ਆਪਣੇ ਕੀਤੇ ਹੋਏ ਕਰਮਾਂ ਨੂੰ ਬਾਰ-ਬਾਰ ਭੋਗਦਾ ਹੈ, ਭਾਵ ਆਪਣਾ ਬੀਜਿਆ ਹੋਇਆ ਆਪ ਹੀ ਖਾਂਦਾ ਹੈ। ਜੀਵ ਦੇ ਕੀਤੇ ਹੋਏ ਕਰਮਾਂ ਦਾ ਫਲ ਹੀ ਦਾਤਾ ਕਰਤਾਰ ਉਸ ਨੂੰ ਮੋੜਦਾ ਹੈ। ਤੇਰਾ ਹੀ ਤੁਝ ਸੌਂਪਤਾ ਬਹਿ ਦਾਤਾ ਕਰਤਾਰ। ਕਿ ਹੇ ਜੀਵ, ਜੋ ਤੂੰ ਜਿਸ ਤਰ੍ਹਾਂ ਦਾ ਕਾਰਜ ਕਰੇਗਾ, ਧਰਮ ਦੇ ਅਨੁਸਾਰ ਕਾਰਜ ਕਰੇਗਾ ਤੇ ਤੇਰਾ ਜੀਵਨ ਸਫਲਾ ਹੋ ਜਾਵੇਗਾ। ਉਹ ਪਰਮਾਤਮਾ ਦੇਖੋ ਕਿੰਨਾ ਗੁਣਵਾਨ ਹੈ।
ਉਹ ਕਿੰਨਾ ਤਾਕਤਵਰ ਹੈ। ਕਹਿੰਦੇ ਉਹ ਇੱਕ ਦਾਣਾ ਆਪਾਂ ਦੇਖ ਲਈ ਨਾ, ਇੱਕ ਦਾਣਾ ਜ਼ਮੀਨ ਵਿੱਚ ਲਾਉਂਦੇ ਆਪਾਂ, ਉਹ ਕਿੰਨੇ ਦਾਣੇ ਬਣ ਜਾਂਦੇ ਹਨ। ਇੱਕ ਬੀਜ ਛੋਟਾ ਜਿਹਾ ਆਪਾਂ ਬੀਜਦੇ ਹਾਂ ਔਰ ਉਹਨੂੰ ਕਿੰਨੇ ਫਲ ਲੱਗਦੇ ਹਨ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਜੀਵ ਤੇਰੇ ਕੀਤੇ ਹੋਏ ਕਰਮ, ਕੀਤਾ ਹੋਇਆ ਸੇਵਾ, ਜਿਹੜੀ ਆਪਾਂ ਸੇਵਾ ਕਰਦੇ ਨਾ, ਕੀਤੀ ਹੋਈ ਸੇਵਾ, ਉਸ ਅਨੁਸਾਰ ਸਾਨੂੰ ਉਹ ਫਲ ਪਰਮਾਤਮਾ ਦਿੰਦਾ ਹੈ। ਕਿ ਆਪਣਾ ਬੀਜ ਤੂੰ ਆਪ ਹੀ ਖਾਵਤ ਹੈ ਬਹੁ ਬਾਰ, ਕਿ ਜੀਵ ਬਹੁਤ ਵਾਰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੁਗਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜੋ ਗੁਰ ਸ਼ਰਨੀ ਪਰਤ ਹੈ ਤਿਲ ਬਰ ਵੀ ਬੇਅੰਤ। ਪਰ ਜੋ ਜੀਵ ਗੁਰੂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਕਿ ਜਿਹੜਾ ਵੀ ਜੀਵ ਗੁਰੂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਪ੍ਰਭੂ ਉਸ ਤੇ ਤਿਲ ਮਾਤਰ ਵੀ, ਕਹਿੰਦੇ ਭਾਵੇਂ ਕਹਿੰਦੇ ਥੋੜ੍ਹੀ ਜਿਹੀ ਵੀ, ਤਿਲ ਇੱਕ ਛੋਟਾ ਜਿਹਾ ਦਾਣਾ ਹੁੰਦਾ ਕਿ ਨਿੱਕਾ ਜਿਹਾ, ਆਪਾਂ ਕਈ ਵਾਰ ਦੇਖਦੇ ਨਾ ਗੁੜ ਤਿਲ ਆਪਾਂ ਜਿਹਨੂੰ ਕਹਿੰਦੇ ਬਣਾਉਂਦੇ ਹਾਂ, ਉਹ ਤਿਲ ਛੋਟਾ ਜਿਹਾ ਹੁੰਦਾ, ਕਹਿੰਦੇ ਓਨੀ ਕੁ ਵੀ ਉਹ ਪਰਮਾਤਮਾ ਕਿਰਪਾ ਕਰ ਦੇਵੇ ਤਾਂ ਜੀਵ ਸੰਸਾਰ ਵਿੱਚ ਸ਼ੋਭਾ ਪਾਉਂਦਾ ਹੈ। ਜੇਕਰ ਜੀਵ ਧਰਮ ਦੇ ਅਨੁਸਾਰ ਕਾਰਜ ਕਰਦਾ ਹੈ, ਸੇਵਾ ਸਿਮਰਨ ਕਮਾਈ ਕਰਦਾ ਹੈ, ਜੇਕਰ ਪਰਮਾਤਮਾ ਉੱਤੇ ਕਹਿੰਦੇ ਤਿਲ ਮਾਤਰ ਪੋਰਕ ਜਿੰਨੀ ਵੀ ਕਿਰਪਾ ਕਰ ਦੇਵੇ ਤਾਂ ਜੀਵ ਸੰਸਾਰ ਦੇ ਵਿੱਚ ਸ਼ੋਭਾ ਪਾਉਂਦਾ, ਮਾਣ ਸਤਿਕਾਰ ਪਾਉਂਦਾ ਹੈ। ਸ਼ੋਭਾ ਪਾਵੇ ਲੋਕ ਮੇ ਕਹਿਤ ਮੁਨੀ ਜਨ ਸੰਤ, ਅਤੇ ਸੰਤਾਂ ਦਾ ਕਥਨ ਹੈ ਸ਼ੋਭਾ ਪਾਵੇ ਕਿ ਮਾਣ ਸਤਿਕਾਰ ਉਹਦਾ ਹਰ ਜਗ੍ਹਾ ਹੁੰਦਾ ਹੈ। ਜਿਹੜਾ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ ਕਮਾਈ ਕਰਦਾ ਹੈ ਤਾਂ ਉਸ ਦੀ ਸ਼ੋਭਾ ਹੁੰਦੀ ਜਾਂਦੀ ਹੈ। ਇਹ ਸੰਤਾਂ ਦਾ ਕਥਨ ਹੈ। ਹੇ ਜੀਵ ਤੂੰ ਨਰਕਾਂ ਦੇ ਖਿਆਲ ਨੂੰ ਛੇਤੀ ਮਨ ਵਿੱਚੋਂ ਤਿਆਗ ਦੇ, ਕਿ ਨਰਕਾਂ ਦਾ ਧਿਆਨ ਆਪਣੇ ਮਨ ਦੇ ਵਿੱਚੋਂ ਕੱਢ ਦੇ। ਗੁਰੂ ਵਾਲਾ ਬਣ ਕੇ ਗੁਰੂ ਤੋਂ ਨਾਮ ਸ਼ਬਦ ਲੈ ਕੇ ਸੇਵਾ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ। ਕਿ ਮਨ ਦੇ ਵਿੱਚੋਂ ਤਿਆਗ ਦੇ ਕਿ ਤੈਨੂੰ ਸਵਰਗ ਮਿਲਣਾ ਹੈ ਕਿ ਨਰਕ ਮਿਲਣਾ ਹੈ। ਕੋਈ ਨਰਕ, ਕੋਈ ਸਵਰਗ, ਕੋਈ ਉੱਪਰ ਨਹੀਂ ਹੈ ਕਿ ਉੱਪਰ ਕੋਈ ਨਰਕ ਸਵਰਗ ਹੈ। ਨਰਕ ਔਰ ਸਵਰਗ ਜੀਵ ਨੂੰ ਇੱਥੇ ਹੀ ਮਿਲਣਾ ਹੈ। ਆਪਾਂ ਦੇਖਦੇ ਵੀ, ਮਿਲਦਾ ਵੀ ਹੈ। ਧੀਆਂ ਪੁੱਤਰ ਕਹਿਣੇ ਕਾਰ ਦੇ ਵਿੱਚ ਹਨ ਤਾਂ ਸਵਰਗ ਇੱਥੇ ਹੀ ਹੈ। ਧੀਆਂ ਪੁੱਤਰ ਨਸ਼ੇ ਕਰਦੇ ਹੋਣ, ਲੜਾਈ ਝਗੜਾ ਕਰਦੇ ਹੋਣ ਤਾਂ ਨਰਕ ਇੱਥੇ ਹੀ ਹੈ। ਧੀਆਂ ਪੁੱਤਰ ਪੜ੍ਹ ਲਿਖ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਤਾਂ ਸਵਰਗ ਇੱਥੇ ਹੀ ਹੈ। ਇੱਥੇ ਹੀ ਹੈ ਸਭ ਕੁਝ। ਹੇ ਜੀਵ, ਤੂੰ ਗੁਰੂ ਵਾਲਾ ਬਣ ਕੇ ਨਾਮ ਸਿਮਰਨ ਕਮਾਈ ਕਰ।